ਹਾਂਜੀ, Italy ਦਾ ਇੱਕ ਦਿਨ ਰਹਿ ਗਿਆ ਸਿਰਫ ਸਿਰਫ ਤੁਹਾਡੇ ਕੋਲ ਪ੍ਰੀ ਫਿਲਿੰਗ ਪੇਪਰ ਭਰਨ ਦੇ ਦਾ। ਇੱਕ ਦਿਨ, ਸੱਤ ਦਸੰਬਰ ਤੋਂ ਬਾਅਦ ਇਹ ਬੰਦ ਹੋ ਜਾਣਾ। ਉਸ ਤੋਂ ਬਾਅਦ ਫਿਰ ਜਨਵਰੀ ਫਰਵਰੀ ਦੇ ਵਿੱਚ ਤੁਹਾਡੇ ਪੇਪਰ ਕਲਿੱਕ ਹੋਣੇ ਸਟਾਰਟ ਹੋ ਜਾਣੇ। ਉਸ ਤੋਂ ਬਾਅਦ ਫਿਰ ਤੁਹਾਡੇ ਪੇਪਰ ਨਿਕਲਣੇ ਸਟਾਰਟ ਹੋਣਗੇ। ਬਹੁਤ ਲੋਕਾਂ ਦਾ ਇਹ ਸਵਾਲ ਆ ਕਿ ਕਲਿੱਕ ਹੋਣ ਤੋਂ ਕਿੰਨੇ ਦਿਨਾਂ ਬਾਅਦ ਪੇਪਰ ਨਿਕਲਦੇ ਆ, ਔਰ ਜਦੋਂ ਪੇਪਰ ਨਿਕਲ ਜਾਂਦੇ ਆ ਸਾਨੂੰ ਕੀ ਕੀ ਕੁਝ ਕਰਨਾ ਪਏਗਾ, ਕਿਹੜਾ ਕਿਹੜਾ ਕੰਮ ਹੋਏਗਾ, ਕੀ ਹੋਏਗਾ, ਕਿੱਦਾਂ ਰਹਿਣਾ, ਕੀ ਕਰਨਾ, ਸਾਰਾ ਕੁਝ ਅੱਜ ਤੁਹਾਡੇ ਨਾਲ ਐਕਸਪਲੇਨ ਕਰਾਂਗੇ। ਪਰ ਪਹਿਲਾਂ ਤੁਹਾਡੇ ਕੋਲ ਸਿਰਫ ਔਰ ਸਿਰਫ ਇੱਕ ਦਿਨ ਬਚਿਆ। ਅਗਰ ਤੁਸੀਂ ਚਾਹੁੰਦੇ ਆ ਕਿ ਤੁਸੀਂ ਵੀ Italy ਦੇ ਪੇਪਰ ਭਰਨੇ ਆ, Italy ਆਉਣ ਦੇ ਚਾਹਵਾਨ ਹੋ, ਸੋ ਤੁਹਾਡੇ ਕੋਲ ਸਿਰਫ ਔਰ ਸਿਰਫ ਇੱਕ ਦਿਨ ਬਚਿਆ ਹੋਇਆ, ਲਾਸਟ ਦਿਨ ਆ, ਲਾਸਟ ਚਾਂਸ ਆ। ਸੋ ਲੱਕ ਆਪਣਾ ਅਜ਼ਮਾ ਲਓ। ਅਗਰ ਤੁਹਾਡਾ ਕੋਈ ਏਜੰਟ ਹੈਗਾ, ਯਾਰ ਦੋਸਤ ਹੈਗਾ, ਫਰੈਂਡ ਹੈਗਾ, ਤਾਂ ਤੁਸੀਂ ਪੇਪਰ ਭਰ ਸਕਦੇ ਆ। ਬਹੁਤ ਜ਼ਿਆਦਾ ਚਾਂਸ ਆ ਪੇਪਰ ਨਿਕਲਣ ਦੇ, ਕਿਉਂਕਿ ਤੁਹਾਨੂੰ ਪਤਾ Italy ਨੇ ਪਹਿਲਾਂ ਹੀ ਕੋਟਾ ਆਧਾਰਿਤ ਕੀਤਾ ਹੋਇਆ ਕਿ ਸਾਨੂੰ ਇੰਨੇ ਲੱਖ ਬੰਦਿਆਂ ਦੀ ਜ਼ਰੂਰਤ ਆ। ਸੋ ਇਹ ਨਾ ਹੋਵੇ ਕਿ ਤੁਸੀਂ ਰਹਿ ਜਾਓ, ਫਿਰ ਉਹ ਕੋਟਾ ਪੂਰਾ ਹੋ ਜਾਵੇ। ਇਸ ਟਾਈਮ ਬਹੁਤ ਜ਼ਿਆਦਾ ਚਾਂਸ ਆ ਤੁਹਾਡੇ ਪੇਪਰ ਨਿਕਲਣ ਦੇ, ਸੋ ਜਲਦੀ ਜਲਦੀ ਪੇਪਰ ਭਰੋ। ਉਸ ਤੋਂ ਬਾਅਦ ਜਨਵਰੀ ਤੇ ਫਰਵਰੀ ਦੇ ਵਿੱਚ ਕਲਿੱਕ ਡੇਟਾਂ ਆਉਣੀਆਂ। ਕਲਿੱਕ ਡੇਟਾਂ ਆਉਣ ਤੋਂ ਬਾਅਦ ਹੀ ਤੁਹਾਡੇ ਪੇਪਰ ਨਿਕਲਣਗੇ, ਤੁਹਾਨੂੰ ਪਤਾ ਲੱਗੇਗਾ ਤੁਹਾਡਾ ਪੇਪਰ ਨਿਕਲੇਗਾ ਕਿ ਨਹੀਂ ਨਿਕਲੇਗਾ। ਉਸ ਤੋਂ ਬਾਅਦ ਪੰਤਾਲੀ ਦਿਨਾਂ ਤੋਂ ਬਾਅਦ ਤੁਹਾਡੇ ਪੇਪਰ ਨਿਕਲਣੇ ਸਟਾਰਟ ਹੋ ਜਾਣੇ, ਸਾਰਿਆਂ ਦੇ ਵੀਜ਼ੇ ਨੂਲਾ ਔਸਤਾ ਆਣੇ ਸਟਾਰਟ ਹੋ ਜਾਣੇ। ਉਸ ਤੋਂ ਬਾਅਦ ਜਦੋਂ ਨੂਲਾ ਔਸਤਾ ਆਉਂਦਾ ਤਾਂ ਬਹੁਤ ਲੋਕਾਂ ਨੂੰ ਇਹ ਹੋ ਜਾਂਦਾ ਕਿ ਲਓ ਜੀ, ਨੂਲਾ ਔਸਤਾ ਆ ਗਿਆ, ਸਾਡਾ ਵੀਜ਼ਾ ਲੱਗ ਗਿਆ। ਪਰ ਇਸ ਤਰ੍ਹਾਂ ਦਾ ਵੀਰਿਓ ਕੁਝ ਵੀ ਨਹੀਂ ਹੁੰਦਾ। ਬਹੁਤ ਹੀ ਕੇਸ ਸਾਹਮਣੇ ਆ ਰਹੇ ਆ ਕਿ ਨੂਲਾ ਔਸਤਾ ਆਉਣ ਤੋਂ ਬਾਅਦ ਹੁਣ ਤੁਹਾਨੂੰ ਪਤਾ ਕਿ ਰੂਲ ਸਾਰੇ ਚੇਂਜ ਕਰਤੇ ਆ Italy ਇਮੀਗ੍ਰੇਸ਼ਨ ਨੇ। ਸੋ ਹੁਣ ਨੂਲਾ ਔਸਤਾ ਆਉਣ ਤੋਂ ਬਾਅਦ ਜਦੋਂ ਤੁਸੀਂ ਦਿੱਲੀ ਇਟਲੀ ਇਟਲੀ ਐਮਬੈਸੀ ਦੇ ਵਿੱਚ ਆਪਣੇ ਪੇਪਰ ਜਮ੍ਹਾਂ ਕਰਦੇ ਆ, ਸੋ ਉਹ ਇਨਕੁਆਇਰੀ ਕਰਦੇ ਆ, ਜਦੋਂ ਤੁਹਾਡਾ ਪਾਸਪੋਰਟ ਲੈਂਦੇ ਆ, ਉਹ ਜਿਹੜੇ ਮਾਲਕ ਨੇ ਤੁਹਾਡੇ ਪੇਪਰ ਭਰੇ ਹੁੰਦੇ ਆ ਉਹਦੇ ਨਾਲ ਕੰਟੈਕਟ ਕਰਦੇ ਆ, ਈਮੇਲ ਕਰਦੇ ਆ, ਕਾਲ ਕਰਦੇ ਆ। ਅਗਰ ਤੁਹਾਡੇ ਮਾਲਕ ਨੂੰ ਪਤਾ ਹੁੰਦਾ ਕਿ ਤੁਸੀਂ ਆ ਰਹੇ ਆ ਤਾਂ ਮਾਲਕ ਤੁਹਾਡਾ ਇਨਫੋਰਮ ਕਰਦਾ ਕਿ ਹਾਂ, ਇਹ ਬੰਦਾ ਮੇਰਾ ਮੇਰੇ ਕੋਲ ਆ ਰਿਹਾ। ਬਹੁਤ ਲੋਕਾਂ ਦੇ ਵਿੱਚ ਇਹ ਹੁੰਦਾ ਕਿ ਮਾਲਕ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਬੰਦੇ ਦੇ ਪੇਪਰ ਮੇਰੇ ਥਰੂ ਭਰ ਹੋਏ ਵੇ ਆ। ਤੁਹਾਨੂੰ ਪਤਾ ਕਿ ਸਭ ਕੁਝ ਚੱਲਦਾ ਸੀ ਉੱਪਰ ਬਹਿ ਕੇ। ਸੋ ਹੁਣ ਉਹ ਸਾਰਾ ਚੋਰ ਮੋਰੀਆਂ ਬੰਦ ਹੋ ਗਈਆਂ। ਮੈਂ ਲਾਸਟ 'ਚ ਵੀ ਇੱਕ ਵੀਡੀਓ ਤਿਆਰ ਕੀਤੀ ਸੀ ਜਿਹਦੇ ਵਿੱਚ ਦੱਸਿਆ ਸੀ ਕਿ ਨੂਲਾ ਔਸਤਾ ਆਉਣ ਤੋਂ ਬਾਅਦ ਵੀਜ਼ਾ ਨਹੀਂ ਲੱਗਿਆ, ਮੁੰਡੇ ਦੇ ਪੈਸੇ ਵੀ ਡੁੱਬ ਗਏ, ਏਜੰਟ ਪੈਸਾ ਵੀ ਲੈ ਗਿਆ ਤੇ ਐਮਬੈਸੀ ਨੇ ਉਹਨੂੰ ਇਹ ਰੀਜਨ ਦਿੱਤਾ ਕਿ ਤੇਰੇ ਓਨਰ ਨੇ ਸਾਡੇ ਨਾਲ ਕੋਈ ਵੀ ਰਾਬਤਾ ਨਹੀਂ ਕੀਤਾ, ਸਾਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਤੇਰੇ ਬਾਰੇ, ਸਾਨੂੰ ਉਹਦੇ ਵੀ ਡਾਕੂਮੈਂਟ ਦੀ ਥੋੜੀ ਰਿਕੁਆਇਰਮੈਂਟ ਸੀ, ਅਸੀਂ ਤੇਰੇ ਮਾਲਕ ਨੂੰ ਈਮੇਲ ਕੀਤੀ ਸੀ। ਸੋ ਇਹ ਚੀਜ਼ਾਂ ਹੋ ਰਹੀਆਂ, ਤੁਸੀਂ ਵੀ ਇਸ ਚੀਜ਼ ਦਾ ਸ਼ਿਕਾਰ ਨਾ ਹੋ ਜਾਓ ਕਿ ਨੂਲਾ ਔਸਤਾ ਆ ਗਿਆ, ਤੁਹਾਡਾ ਸੌ ਪਰਸੈਂਟ ਵੀਜ਼ਾ ਲੱਗ ਗਿਆ। ਸੋ ਪਹਿਲਾ ਪੁਆਇੰਟ ਇਹ ਯਾਦ ਰੱਖਿਓ ਕਿ ਜਿੰਨੀ ਦੇਰ ਤੁਸੀਂ ਪਹੁੰਚਦੇ ਨਹੀਂ, ਉਨੀ ਦੇਰ ਹਜੇ ਤੱਕ ਕੋਈ ਤੁਹਾਡਾ ਪਤਾ ਨਹੀਂ ਕਿ ਵੀਜ਼ਾ ਲੱਗੇਗਾ ਕਿ ਨਹੀਂ ਲੱਗੇਗਾ, ਅਗਰ ਤੁਹਾਡਾ ਮਾਲਕ ਕੋਈ ਫੇਕ ਹੈ ਜਾਂ ਕੁਝ ਵੀ ਇਦਾਂ ਭਰੇ ਹੋਏ ਪੇਪਰ। ਔਰ ਦੂਜੀ ਗੱਲ ਇਹ ਹੈ ਕਿ ਤੁਹਾਡਾ ਵੀਜ਼ਾ ਵੀ ਲੱਗ ਜਾਂਦਾ, ਸਾਰਾ ਕੁਝ ਵੀ ਹੋ ਜਾਂਦਾ, ਤੁਸੀਂ Italy ਦੇ ਵਿੱਚ ਪਹੁੰਚ ਵੀ ਜਾਂਦੇ ਆ, ਤਾਂ ਸਭ ਤੁਹਾਡਾ ਸਭ ਤੋਂ ਪਹਿਲਾ ਕੰਮ ਇਹ ਹੋਏਗਾ ਕਿ ਜਿਹੜਾ ਵੀ ਤੁਹਾਡਾ ਮਾਲਕ ਹੈ, ਜਿਹੜੇ ਮਾਲਕ ਨੇ ਤੁਹਾਡੇ ਪੇਪਰ ਭਰੇ ਆ, ਉਹਨੂੰ ਤੁਸੀਂ ਪ੍ਰੈਫੇਤੂਰੇ ਲੈ ਕੇ ਹੀ ਜਾਣਾ ਜਿੱਥੇ ਤੁਹਾਡੇ ਪੇਪਰ ਮਿਲਣੇ ਆ, ਕਿੱਟ ਮਿਲਣੀ ਆ, ਜਿੱਥੇ ਤੁਸੀਂ ਫਿਰ ਕਿੱਟ ਨੂੰ ਉਹਦੇ ਵਿੱਚ ਮਾਲਕ ਦੇ ਪੇਪਰ ਭਰ ਹੋਣੇ ਆ, ਡਾਕੂਮੈਂਟ ਭਰ ਹੋਣੇ ਆ, ਤੁਹਾਡੇ ਲੱਗਣੇ ਆ, ਉਹ ਸਾਰੀ ਫਾਈਲ ਕਿੱਟ ਭਰ ਕੇ ਤੁਸੀਂ ਪੋਸਟੇ ਇਤਾਲੀਆ ਦੇ ਵਿੱਚ ਜਾ ਕੇ ਸਬਮਿਟ ਕਰਨੀ ਆ। ਫਿਰ ਉੱਥੇ ਤੁਹਾਨੂੰ ਬਾਇਓਮੈਟਰੀ ਦੀ ਡੇਟ ਮਿਲਣੀ ਆ। ਸੋ ਇਹ ਕੰਮ ਕਰਨੇ ਨਾ ਭੁੱਲਿਓ ਤੁਸੀਂ।
ਬੇਸ਼ੱਕ ਤੁਹਾਨੂੰ ਏਜੰਟ ਕਹਿੰਦਾ ਜੀ ਇਹ ਇਹ ਮਾਲਕ ਕੋਲ ਕੰਮ ਹੈ ਨਹੀਂ, ਤੁਹਾਨੂੰ ਹੋਰ ਮਾਲਕ ਦੇ ਕੋਲ ਲੈ ਚੱਲਦਾ। ਸੋ ਜਿਹੜੇ ਵੀ ਮਾਲਕ ਦੇ ਕੋਲ ਜਾਣਾ, ਤੁਸੀਂ ਇਹ ਕੰਮ ਜ਼ਰੂਰ ਕਰਿਓ, ਨਹੀਂ ਫਿਰ ਸਾਰੀ ਜ਼ਿੰਦਗੀ ਪਛਤਾਓਗੇ, ਕੱਚੇ ਦੇ ਕੱਚੇ ਹੀ ਰਹੋਗੇ, ਤੁਹਾਡਾ ਕੁਝ ਵੀ ਨਹੀਂ ਹੋਣਾ। ਹੁਣ ਵੀ ਅਕਸਰ ਮੁੰਡਿਆਂ ਦੇ ਕਮੈਂਟ ਆਉਂਦੇ ਆ ਕਿ ਕੱਚੇ ਆ, ਸਾਡਾ ਕੀ ਹੋਏਗਾ, ਇਮੀਗ੍ਰੇਸ਼ਨ ਕਦੋਂ ਖੁੱਲੇਗੀ? ਉਹ ਤੁਹਾਨੂੰ ਪਤਾ ਕਿ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਖੁੱਲੀ ਸੀ, ਇਸ ਤੋਂ ਬਾਅਦ ਹੁਣ ਕੋਈ ਪਤਾ ਨਹੀਂ ਉਹ ਕਦੋਂ ਖੁੱਲੇ ਨਾ ਖੁੱਲੇ। ਸੋ ਅਗਰ ਤੁਹਾਡੇ ਪੈਸੇ ਲਗਾ ਕੇ ਆਏ ਹੋ, ਅਗਰ ਤੁਹਾਡੇ ਕੋਲ ਸਾਰਾ ਕੁਝ ਹੈਗਾ, ਸੋ ਤੁਸੀਂ ਆਪਣੇ ਮਾਲਕ ਦੇ ਨਾਲ ਜਾ ਕੇ ਇਹ ਗਲਤੀਆਂ ਨਾ ਕਰਿਓ। ਸਿੱਧਾ ਜਾ ਕੇ ਉਹਨੂੰ ਪ੍ਰੈਫੇਤੂਰਾ ਜਾ ਕੇ ਆਪਣੀ ਕਿੱਟ ਲਿਓ ਤੇ ਆਪਣੇ ਡਾਕੂਮੈਂਟ ਸਬਮਿਟ ਕਰ ਦਿਓ। ਬਾਕੀ ਰਹੀ ਕੰਮ ਦੀ, ਕੰਮ ਦੇ ਹਾਲਾਤ ਨਾਜ਼ੁਕ ਹੀ ਆ Italy ਦੇ ਵਿੱਚ, ਤੁਹਾਨੂੰ ਪਤਾ ਹੀ ਆ, ਬਹੁਤ ਲੋਕ ਹਲੇ ਇਦਾਂ ਦੇ ਆ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ। ਸੋ ਤੁਸੀਂ ਇਸ ਚੀਜ਼ ਦੇ ਲਈ ਪ੍ਰਪੇਅਰ ਹੋ ਕੇ ਆਇਓ, ਗੱਲ ਪੂਰੀ ਕਰਕੇ ਆਇਓ ਕਿ ਜਿੱਥੇ ਦੇ ਪੇਪਰ ਭਰਿਆ ਮੈਨੂੰ ਕੰਮ ਵੀ ਚਾਹੀਦਾ। ਬਹੁਤ ਲੋਕ ਇਹ ਗਲਤੀ ਕਰ ਦਿੰਦੇ, ਬਸ ਹੀ ਸਾਨੂੰ ਪਹੁੰਚਾ ਦੇ Italy, ਬਾਕੀ ਅਸੀਂ ਆਪੇ ਦੇਖ ਲਾਂਗੇ। ਪਰ ਹੁਣ ਉਹ ਪਹਿਲਾਂ ਦੀਆਂ ਗੱਲਾਂ ਨਹੀਂ ਰਹੀਆਂ ਵੀਰਿਓ, ਕਿ Italy ਦੇ ਵਿੱਚ ਪਹੁੰਚ ਕੇ ਬਹੁਤ ਰਸਤੇ ਹੁੰਦੇ ਸੀ, ਬਹੁਤ ਕੰਮ ਹੁੰਦੇ ਸੀ, ਸਭ ਕੁਝ ਠੀਕ ਹੁੰਦਾ ਸੀ, ਪਰ ਹੁਣ ਉਹ ਕੰਮ ਨਹੀਂ ਰਿਹਾ ਕਿ ਦਰਖਤਾਂ ਨੂੰ ਨੋਟ ਲੱਗਿਆ ਜਾ ਕੇ ਤੋੜ ਦੋ। ਹੁਣ ਤਾਂ ਦਰਖਤਾਂ ਨੂੰ ਫਲ ਤੋੜਨ ਵਾਲਾ ਕੰਮ ਵੀ ਨਹੀਂ ਮਿਲਦਾ ਹੈਗਾ, ਉਹ ਵਿੱਚ ਵੀ ਇੰਨੀ ਕੁ ਜ਼ਿਆਦਾ ਸ਼ਾਰਟੇਜ ਆਈ ਹੋਈ, ਇੰਨੀ ਜ਼ਿਆਦਾ ਲੇਬਰ ਆਲਰੇਡੀ ਹੋ ਗਈ, ਕੰਮ ਲੱਗਣ ਤੋਂ ਬਹੁਤ ਹੀ ਪ੍ਰੋਬਲਮ ਆ ਰਹੀ ਹੈ। ਸੋ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਿਓ, ਤੁਸੀਂ ਕਦੇ ਮਾਰ ਨਹੀਂ ਖਾਓਗੇ। ਬਾਕੀ ਜਿੱਦਾਂ ਜਿੱਦਾਂ ਲੋਕਾਂ ਦੇ ਕੋਈ ਵੀ Update ਆਏਗੀ ਜਾਂ ਕੋਈ ਵੀ ਕਮੈਂਟ ਆਏਗਾ, ਆਪਾਂ ਉਹਦਾ ਵੀ ਜਵਾਬ ਦੇਣ ਦੀ ਟਰਾਈ ਕਰਾਂਗੇ। ਬਾਕੀ ਹੁਣ ਇਹ ਮਾਰਚ ਦੇ ਅੱਧ ਤੋਂ ਬਾਅਦ ਤੇ ਤੁਹਾਡੇ ਪੇਪਰ ਨਿਕਲਣੇ ਸਟਾਰਟ ਹੋ ਜਾਣੇ, ਤੇ ਸਾਰਿਆਂ ਨੂੰ ਬੈਸਟ ਵਿਸ਼ੇਸ, ਤੇ ਜਲਦੀ ਜਲਦੀ ਤੁਹਾਡੇ ਪੇਪਰ ਨਿਕਲਣ ਤੇ ਜਲਦੀ ਜਲਦੀ ਤੁਸੀਂ ਆਪਣਾ ਫਿਊਚਰ ਬਣਾਉਣ ਦੇ ਲਈ Italy ਦੀ ਧਰਤੀ ਤੇ ਆਓ ਤੇ ਤੁਹਾਡਾ ਫਿਊਚਰ ਬ੍ਰਾਈਟ ਹੋਵੇ। ਜੋ ਤੁਸੀਂ ਸੁਪਨੇ ਸੋਚ ਕੇ ਇੱਥੇ ਆਉਣਾ, ਉਹ ਤੁਹਾਡੇ ਸੁਪਨੇ ਪੂਰੇ ਹੋਣ, ਕਿਉਂਕਿ ਹਰ ਇੱਕ ਸੋਚ ਕੇ ਇਹੀ ਆਉਂਦਾ ਕਿ ਮੇਰਾ ਵਧੀਆ ਫਿਊਚਰ ਹੋਵੇ, ਮੈਂ ਆਪਣੀ ਫੈਮਿਲੀ ਨੂੰ ਵਧੀਆ ਫਿਊਚਰ ਦੇਵਾਂ। ਬਾਕੀ ਚੜ੍ਹਦੀ ਕਲਾ ਰਵੇ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਜੋ ਵੀ Update ਆਏਗੀ ਜਾਂ ਜੋ ਵੀ ਤੁਹਾਡਾ ਖਿਆਲ ਹੋਇਆ ਜਾਂ ਸਲਾਹ ਹੋਈ, ਤੁਹਾਡੀ ਦਿਲ ਦੀ ਰਾਏ ਹੋਈ ਵੀਡੀਓ ਬਾਰੇ, ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ। ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰ।